ਭੈਣ ਜੀ, ਲੋਕਲ ਆ ਤੁਸੀਂ? ਹਾਂਜੀ। ਤੇ ਇਸ ਵੇਲੇ ਵੋਟਾਂ ਦਾ ਮਾਹੌਲ ਚੱਲਦਾ ਆ, ਤੁਹਾਨੂੰ ਕੀ ਲੱਗਦਾ ਵੀ ਮੁਕਾਬਲਾ ਇੱਥੇ ਕਿਹਦਾ ਕਿਹਦਾ ਆ?
ਜਿਹੜਾ ਚੰਗੇ ਕੰਮ ਕਰੂਗਾ, ਜਿਹੜਾ ਵਧੀਆ ਸੋਚੂਗਾ ਪੰਜਾਬ ਦੇ ਬਾਰੇ, ਵਧੀਆ ਕਰੂਗਾ, ਗਰੀਬਾਂ ਨੂੰ ਵੇਖੂਗਾ, ਉਹਨਾਂ ਨੇ ਗਾਂਹ ਉਹਨਾਂ ਨੂੰ ਵਧਾਉਣਾ। ਬਾਕੀ
ਨਹੀਂ, ਤੁਹਾਡੇ ਹਿਸਾਬ ਨਾਲ ਜਿਹੜੀਆਂ ਪਹਿਲੀਆਂ ਸਰਕਾਰਾਂ ਸੀ, ਪਹਿਲੀਆਂ ਪਾਰਟੀਆਂ ਸੀ, ਕਿਸੇ ਨੇ ਦੇਖਿਆ ਕਿ ਲੋਕਾਂ ਦੇ ਬਾਰੇ ਸੋਚਿਆ ਕੁਛ?
ਅਜੇ ਤੱਕ ਤਾਂ ਕੋਈ ਵੀ ਨਹੀਂ ਸੋਚਣ ਡਿਆ। ਆ ਮੈਂ ਰੇਹੜੀ ਤੇ ਬੈਠੀ ਪਈ ਆ, ਮੈਨੂੰ ਕਿਸੇ ਨੇ ਕੀ ਆ ਕੇ ਕਹਿ ਦਿੱਤਾ? ਕਿਸੇ ਨੇ ਵੀ ਦਿਲ ਵੱਡਾ ਸਾਰਾ ਕੱਢਿਆ ਆ ਵੀ ਲੈ ਯਾਰ, ਉਹ ਰੇਹੜੀ ਤੇ ਬੈਠੀ ਹੋਈ ਆ, ਲੇਡੀਜ਼ ਬੈਠੀ ਹੋਈ ਆ, ਕੀ ਪਤਾ ਉਹਦੀ ਕਿਹੜੀ ਮਜਬੂਰੀ ਆ, ਲੇਡੀਜ਼ ਬੈਠੀ ਹੋਈ ਆ, ਵੀ ਚਲੋ ਯਾਰ ਉਹਦੀ ਹੈਲਪ ਕਰਕੇ ਆਈਏ। ਕੋਈ ਵੀ ਨਹੀਂ ਹੈਲਪ ਕਰਦਾ। ਜੇ ਵੱਡਾ ਕੋਈ ਗਾਇਕ ਆ, ਸਟਾਰ ਬੜਾ ਤਗੜਾ ਆ, ਉਹ ਆਪਦੇ ਘਰੇ ਆ, ਉਹ ਭਰਿਆਂ ਨੂੰ ਭਰਦੇ ਆ।
ਰੱਜਿਆਂ ਨੂੰ ਰਜਾਉਂਦੇ।
ਰੱਜਿਆਂ ਨੂੰ ਰਜਾਉਂਦੇ ਆ। ਹੁਣ ਮੈਂ ਰੇਹੜੀ ਤੇ ਬੈਠੀ ਹੋਈ ਆ, ਕਿਸੇ ਦਾ ਦਿਲ ਹੀ ਨਹੀਂ ਆਇਆ ਵੀ ਲੈ ਉਹਨੂੰ ਵਿਚਾਰੀ ਨੂੰ ਕੋਈ ਚੈੱਕ ਕੱਟ ਕੇ ਦੇ ਆਈਏ ਵੀ ਕੀ ਪਤਾ ਕਾਹਦੀ ਗੱਲੋਂ ਰੇਹੜੀ ਤੇ ਬੈਠੀ ਹੋਈ ਆ, ਸ਼ੌਂਕ ਨੂੰ ਥੋੜੀ ਬੈਠੀ ਆ, ਮਜਬੂਰੀ ਨੂੰ ਬੈਠੀ ਆ। ਤੇ ਰੇਹੜੀ ਵੀ ਲਾ ਕੇ ਬੈਠੀ ਤਾਂ ਵੀ ਨਹੀਂ ਜੀਣ ਦਿੰਦੇ ਆ।
ਜੀਣ ਕਾਹਦੇ ਨਹੀਂ ਦਿੰਦੇ?
ਕੀ ਪਤਾ ਇਹਨਾਂ ਨੂੰ ਮੈਂ ਕੀ ਤਕਲੀਫ ਦਿੰਨੀ ਇਹਨਾਂ ਨੂੰ।
ਦੇਖੋ, ਏਦਾਂ ਪੈਸੇ ਪੂਸੇ ਤੇ ਨਹੀਂ ਮੰਗਦਾ ਹਫਤਾ ਹਫਤਾ ਜਿੱਦਾਂ?
ਉਹ ਹਫਤਾ ਦੇ ਕੀ, ਵੈਸੇ ਵਿੱਚੋਂ ਵਿੱਚ ਲੋਕ ਬੜਾ ਤੰਗ ਪਰੇਸ਼ਾਨ ਕਰਦੇ ਆ ਵੀ।
ਖੁੱਲ੍ਹ ਕੇ ਨਹੀਂ ਦੱਸਣਾ। ਖੁੱਲ੍ਹ ਕੇ ਨਹੀਂ ਦੱਸਣਾ। ਤੁਸੀਂ ਸਮਝ ਗਏ ਹੋਣੇ ਨਾ, ਭੈਣ ਨੇ ਜਿਹੜੀ ਗੱਲ ਕਹੀ ਤੁਸੀਂ ਸਮਝ ਗਏ।
ਤੇ ਤਾਂ ਆ ਇੰਨੇ ਲੋਕ ਭੱਜ ਭੱਜ ਕੇ ਆਉਂਦੇ ਆ, ਉਹ ਭੈਣ ਕੋ ਚਲੀਏ, ਭੈਣ ਕੋ। ਪਰ ਭੈਣ ਵਾਸਤੇ ਦਿਲ ਤਾਂ ਵੱਡਾ ਕੱਢੋ, ਜਿਗਰਾ ਕੱਢੋ, ਜਿਗਰਾ। ਓਦਾਂ ਵੀ ਤਾਂ ਆਪਾਂ ਲੱਖ ਲੱਖ ਰੁਪਏ ਦੀਆਂ ਦਵਾਈਆਂ ਖਾ ਲੈਂਦੇ ਆ, ਗੱਡੀਆਂ 'ਚ ਘੁੰਮਦੇ ਆ, ਪੈਸੇ ਹੋਟਲਾਂ 'ਚ ਲੁਟਾਉਂਦੇ ਆ, ਤੇ ਜੇ ਕਿਸੇ ਰੇਹੜੀ ਵਾਲੇ ਨੂੰ ਮਾੜਾ ਮੋਟਾ ਦੇ ਦੋਗੇ, ਰੇਹੜੀ ਵਾਲੇ ਨੇ ਗਾਂਹ ਦੀ ਗਾਂਹ, ਗਾਂਹ ਦੀ ਗਾਂਹ ਤਾਂ ਚੜਾਉਣਾ। ਬਾਕੀ ਕਰਨਾ, ਕਰਾਉਣਾ, ਜਿਤਾਉਣਾ, ਹਾਰਨਾ, ਇਹ ਉਸ ਧੰਨ ਬਾਬਾ ਦੀਪ ਸਿੰਘ ਦੇ ਹੱਥ 'ਚ ਆ। ਸਾਡੇ ਹੱਥ ਦੇ ਵਿੱਚ ਕੁਛ ਨਹੀਂ ਜੇ ਹੈਗਾ। ਮੈਂ ਲੇਡੀਜ਼ ਇੱਕ ਪੂਜਾ ਹਾਂ, ਮੈਂ ਇੱਕ ਪਵਿੱਤਰ ਨਗਰੀ ਵਿੱਚ ਬੈਠੀ ਹੋਈ ਹਾਂ, ਤਰਨ ਤਾਰਨ, ਮੇਰਾ ਸੋਨੇ ਦਾ ਤਰਨ ਤਾਰਨ। ਅਸੀਂ ਲੋਕ ਗੰਦੇ ਆ, ਤਰਨ ਤਾਰਨ ਪਵਿੱਤਰ ਆ। ਬਾਕੀ ਕਿਸੇ ਦਾ ਦਿਲ ਨਹੀਂ ਹੈਗਾ ਹਜੇ ਤੱਕ ਆਇਆ ਵੀ ਲੈ ਉਹ ਭੈਣ ਰੇਹੜੀ ਲਾ ਕੇ ਬੈਠੀ ਹੋਈ ਆ, ਚਲੋ ਉਹਨੂੰ ਵਿਚਾਰੀ ਨੂੰ ਕੁਛ ਨਾ ਕੁਛ ਮਦਦ ਕਰੀਏ। ਮੇਰੀ ਮਦਦ ਕੌਣ ਕਰਨ ਆਇਆ, ਮੈਨੂੰ ਦੱਸੋ ਯਾਰ।
ਨਹੀਂ, ਕੋਈ ਨਹੀਂ। ਵੋਟਾਂ ਵਾਲੇ ਤਾਂ ਮਤਲਬ ਇਹ ਸ਼ਰਾਬਾਂ ਸ਼ਰੂਬਾਂ ਲੈ ਕੇ ਆਉਂਦੇ, ਬੀਬੀਆਂ ਲਈ ਕੀ ਲੈ ਕੇ ਆਉਂਦੇ, ਕੁਛ ਲੈ ਕੇ ਆਉਂਦੇ?
ਬੀਬੀਆਂ ਲਈ ਝੂਠੇ ਤੋਹਫੇ, ਝੂਠ, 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 ਜਿੰਨਾ ਮਰਜ਼ੀ ਬੁਲਾ ਲਓ, ਮੈਂ ਤੇਰੇ ਲਈ ਆਹ ਕਰ ਦੂੰ, ਮੈਂ ਤੇਰੇ ਲਈ ਉਹ ਕਰ ਦੂੰ। ਕੀਤਾ ਕਿਸੇ ਲਈ ਕੀ ਆ? ਜੇ ਕਰਦੇ ਹੋਣ ਤੇ ਪੁੱਤ ਨਸ਼ੇ ਕਰਦੇ ਹੋਣ, ਭੈਣਾਂ ਰੇਹੜੀਆਂ ਤੇ ਧੱਕੇ ਖਾਣ, ਲੋਕਾਂ ਦੇ ਘਰਾਂ 'ਚ ਭਾਂਡੇ ਮਾਂਜਣ, ਸਾਡੇ ਵਰਗੀਆਂ ਜਵਾਨ ਜਵਾਨ ਸ਼ੇਰਨੀਆਂ।
ਨਹੀਂ, ਨਸ਼ਾ ਇੱਥੇ ਕਦੇ ਘਟਿਆ ਨਹੀਂ?
ਜੇ ਸਾਡੇ ਬੱਚੇ ਨਸ਼ਾ ਕਰਦੇ ਆ ਤੇ ਕਮ ਸੇ ਕਮ ਸਾਨੂੰ ਕਿਸੇ ਨੂੰ ਮਾੜੀ ਮੋਟੀ, ਮੈਨੂੰ ਮਾੜੀ ਮੋਟੀ ਨੌਕਰੀ ਦੇ ਦਿਓ।
ਕਿੰਨੇ ਨੌਕਰੀ ਦੇਣੀ ਆ, ਕਿੰਨੇ ਕੀ ਕਰਨਾ ਆ?
ਨਹੀਂ, ਨੌਕਰੀ ਨਹੀਂ ਦੇਣੀ ਕਿਸੇ ਨੇ, ਵੋਟ ਚਾਹੀਦੀ ਆ।
ਇਹ ਵੋਟ ਤਾਂ ਚਲੋ, ਇਹ ਤੇ ਬਾਬਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਹੱਥ ਵਿੱਚ ਆ। ਜੋ ਕਰਨਾ ਬਾਪੂ ਖੰਡੇ ਵਾਲੇ ਨੇ ਕਰਨਾ, ਬਾਕੀ ਕਿਸੇ ਨੇ ਕੁਛ ਨਹੀਂ ਕਰਨਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸ਼ੁਕਰ ਹੈ ਧੰਨ ਧੰਨ ਬਾਬਾ ਦੀਪ ਸਿੰਘ, ਮੇਰਾ ਪੰਜਾਬ ਜਿੱਦਾਂ ਹੱਸਦਾ ਵਸਦਾ, ਉਸੇ ਤਰ੍ਹਾਂ ਹੀ ਹੱਸੇ ਵਸੇ। ਮੈਨੂੰ ਮੇਰਾ ਪੰਜਾਬ ਸੋਹਣਾ ਲੱਗਦਾ, ਕਿਉਂਕਿ ਮੈਂ ਪੰਜਾਬ ਦੀ ਧੀ ਹਾਂ। ਤੇ ਮੈਂ ਹਮੇਸ਼ਾ ਆਪਣੇ ਪੰਜਾਬ ਦੇ ਦਰਮਿਆਨ 'ਚ ਹੀ ਰਹੂੰਗੀ, ਤਾਂ ਕਿ ਪੰਜਾਬ ਤੋਂ ਬਾਹਰ ਜਾ ਸਕੂੰਗੀ। ਔਰ ਅੱਜ ਚਲੋ ਜੋ ਵੀ ਹੈ, ਮੇਰੇ ਫੈਨਾਂ ਨੇ ਮੈਨੂੰ ਗਾਂਹ ਦੀ ਗਾਂਹ ਪਹੁੰਚਾ ਦਿੱਤਾ। ਮੈਂ ਉਹਨਾਂ ਦਾ ਸ਼ੁਕਰ ਕਰਦੀ ਹਾਂ ਕਿ ਮੇਰੇ ਫੈਨਾਂ ਦੀ ਕੋਈ ਰੀਸ ਨਹੀਂ ਕਰ ਸਕਦਾ।